ਮੈਂ ਜੀ ਇੱਥੇ ਬੜਾ ਮੈਂ ਸੁਭਾਗੇ ਵਾਲਾ ਕਿ ਮਨਜੀਤ ਸਿੰਘ ਜੀ ਧਾਰੀਵਾਲ ਜੀ ਐਨ ਆਰ I America ਤੋਂ ਇੱਥੇ ਆ ਕੇ ਉਪਰਾਲਾ ਕਰ ਰਹੇ ਨੇ। ਇਸ ਏਰੀਏ 'ਚ ਬੱਚਿਆਂ ਦਾ ਵਾਜਿਬ ਦਾਮ ਦੇ ਇਲਾਜ ਜਾਂ ਫ੍ਰੀ ਵੀ ਜਿਹੜਾ ਲੋੜਵੰਦ ਉਹਨਾਂ ਦਾ ਇਲਾਜ ਇੱਥੇ ਹੋ ਸਕੇਗਾ। ਇੱਥੇ ਹੁਣ ਸਾਰੇ ਤਰ੍ਹਾਂ ਦੀ ਬੱਚਿਆਂ ਦੀ ਬਿਮਾਰੀਆਂ ਦਾ ਟਰੀਟਮੈਂਟ ਅਸੀਂ ਕਰਾਂਗੇ। ਲੋਕਾਂ ਨੂੰ ਜਗਰਾਉਂ, ਮੋਗੇ ਤੋਂ ਲੁਧਿਆਣੇ ਜਾਣ ਦੀ ਜ਼ਰੂਰਤ ਨਹੀਂ, ਉਹ ਆਪਣਾ ਇੱਥੇ ਰਹਿ ਕੇ ਆਪਣਾ ਇਲਾਜ ਕਰਾ ਸਕਦੇ। ਫਿਲਹਾਲ ਅਸੀਂ ਓ ਪੀ ਡੀ, ਲੈਬ ਟੈਸਟ ਅਤੇ ਥੋੜ੍ਹੇ ਦਿਨਾਂ 'ਚ ਆਪਾਂ ਐਕਸਰੇ ਸਾਰੀਆਂ ਫੈਸਿਲਿਟੀ ਕਰਾਂਗੇ, ਦਵਾਈਆਂ, ਮੈਡੀਸਨਸ ਵਗੈਰਾ ਦੇਵਾਂਗੇ ਅਤੇ ਡੇ ਕੇਅਰ ਸਿਸਟਮ ਸ਼ੁਰੂ ਕਰ ਰਹੇ ਹਾਂ ਪੰਜ ਵਜੇ ਤੱਕ ਅਤੇ ਹੌਲੀ ਹੌਲੀ ਇਹਨੂੰ ਵਧਾ ਕੇ ਅਸੀਂ ਚੌਵੀ ਘੰਟੇ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਹਰ ਤਰ੍ਹਾਂ ਦੇ ਬੱਚਿਆਂ ਦੀ ਬਿਮਾਰੀ ਬੈਸਟ ਇਲਾਜ। ਮੈਂ ਡਾ ਐਮ ਡੀ ਕੀਤੀ ਹੈ, ਉਸ ਤੋਂ ਬਾਅਦ ਪੀ ਜੀ ਆਈ ਤੋਂ ਵੀ ਟ੍ਰੇਨਿੰਗ ਕੀਤੀ ਹੈ, ਫਿਰ ਮੈਂ ਕੈਲੀਫੋਰਨੀਆ ਯੂ ਐਸ ਏ ਤੋਂ ਵੀ ਟ੍ਰੇਨਿੰਗ ਕੀਤੀ ਹੈ, ਵੈਂਕੂਵਰ ਵੀ ਗਿਆ। ਪਰ ਮੈਨੂੰ ਅੰਦਰੋਂ ਜਜ਼ਬਾ ਸੀਗਾ ਕਿ ਲੋਕ ਸੇਵਾ ਕਰੀਏ। ਕਾਰਪੋਰੇਟ ਦੇ ਵਿੱਚ ਤਾਂ ਸਾਰੇ ਇਲਾਜ ਕਰਾ ਲੈਂਦੇ ਆ ਅਤੇ ਜਿਹੜੇ ਨਹੀਂ ਕਰਾ ਸਕਦੇ ਉਹਨਾਂ ਗਰੀਬਾਂ ਦਾ ਕੀ ਹੋਊਗਾ? ਇਸ ਕਰਕੇ ਮੇਰਾ ਅੰਦਰੋਂ ਆਵਾਜ਼ ਆਈ ਕਿ ਮੈਂ ਮੁੜ ਕੇ ਆਇਆ ਕਿ ਮੈਂ ਇੱਥੇ ਹੀ ਅਟੈਚ ਕਰਨਾ। ਅਤੇ ਉਸ ਦਿਨ ਮੈਂ ਮਨਜੀਤ ਸਿੰਘ ਜੀ ਉਹ ਤੋਂ ਬਿਜ਼ੀ ਸੀਗੇ, ਮੈਂ ਇਹਨਾਂ ਦੀ ਵੇਟ ਕੀਤੀ। ਇਹ ਵੀ ਬੜੇ ਖੁਸ਼ ਹੋਏ, ਇਹਨਾਂ ਨੇ ਮੈਨੂੰ ਬੁਲਾਇਆ ਅਤੇ ਮੈਂ ਫਟ ਹਾਂ ਕਰਤੀ। ਅਤੇ ਟਾਈਮਿੰਗ ਮੈਂ ਦੁਪਹਿਰੇ ਫਿਲਹਾਲ ਡੇਢ ਤੋਂ ਪੰਜ ਕੀਤੇ ਨੇ, ਪੰਜ ਵਜੇ ਤੱਕ ਜਦੋਂ ਮਰਜ਼ੀ ਆ ਜਾਓ। ਵੈਸੇ ਸਵੇਰੇ ਬੀ ਐਮ ਐਸ ਡਾਕਟਰ ਵੀ ਹੋਣਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਅਤੇ ਆਪਾਂ ਸਾਰਾ ਇੱਥੇ ਹੀ ਸਾਰੇ ਬੱਚਿਆਂ ਦਾ ਸਾਰਾ ਇਲਾਜ। ਹੌਲੀ ਹੌਲੀ ਸਾਡੀ ਐਂਬੂਲੈਂਸ ਪਿੰਡਾਂ 'ਚ ਵੀ ਜਾਏਗੀ, ਲੋਕਾਂ ਨੂੰ, ਬੱਚਿਆਂ ਨੂੰ ਆਇਡੈਂਟੀਫਾਈ ਕਰੇਗੀ। ਕਿਡਨੀ ਦੀ ਡਿਜ਼ੀਜ਼ ਹੋ ਗਈ, ਕੋਈ ਲਿਵਰ ਦੀ ਡਿਜ਼ੀਜ਼ ਹੋ ਗਈ, ਜਾਂ ਸੋਕੜਾ ਹੋ ਗਿਆ, ਜਾਂ ਨੈਫਰੋਟਿਕ ਸਿੰਡਰੋਮ, ਜਾਂ ਕੋਈ ਦਿਮਾਗ ਦੀ ਬਿਮਾਰੀ, ਦਿਮਾਗੀ ਕਮਜ਼ੋਰ, ਸਾਰਾ ਇਲਾਜ ਇੱਥੇ ਹੀ ਕਰਾਂਗੇ ਅਸੀਂ। ਕਾਉਂਸਲਿੰਗ ਵੀ ਕਰਾਂਗੇ ਬੱਚਿਆਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਬੜਾ ਸੁਭਾਗਾ ਦਿਨ ਹੈਗਾ। ਅੱਜ ਦੀਵਾਨ ਟੋਡਰਮੱਲ ਬੱਚਿਆਂ ਦਾ ਚੈਰੀਟੇਬਲ ਹਸਪਤਾਲ ਪਿੰਡ ਚੌਂਕੀਮਾਨ ਵਿਖੇ ਪ੍ਰੋਪਰ ਹਸਪੀਟਲ ਦੀ ਸ਼ੁਰੂਆਤ ਅੱਜ ਹੋ ਗਈ ਹੈ। ਉਹਦਾ ਇਨਾਗੂਰੇਸ਼ਨ ਦਾ ਅੱਜ ਫੰਕਸ਼ਨ ਸੀਗਾ ਔਰ ਸਾਨੂੰ ਇਸ ਹਸਪੀਟਲ ਦੇ ਨਾਲ ਜੁੜਿਆਂ ਨੂੰ ਪੂਰਾ ਇੱਕ ਸਾਲ ਹੋ ਗਿਆ। ਲਾਸਟ ਈਅਰ ਸੋਲਾਂ ਦਸੰਬਰ ਤੋਂ ਅਸੀਂ ਜਨਰਲ ਓਪੀਡੀ ਸ਼ੁਰੂ ਕੀਤੀ ਸੀ ਔਰ ਮੈਂ ਔਰ ਮੇਰੇ ਮਿਸਿਸ ਡਾਕਟਰ ਮਨਜਿੰਦਰਪਾਲ ਅਸੀਂ ਜਨਰਲ ਓਪੀਡੀ ਕਰਦੇ ਹੈਗੇ ਸੀ ਔਰ ਬਹੁਤ ਅੱਛਾ ਰਿਸਪੌਂਸ ਮਿਲਿਆ, ਕਿਉਂਕਿ ਇਲਾਕੇ ਦੇ ਵਿੱਚ ਕੋਈ ਵੀ ਇੱਦਾਂ ਦੀ ਸੰਸਥਾ ਜਿਹੜੀ ਲੋਕਾਂ ਨੂੰ ਸੇਵਾ ਲਈ ਸਮਰਪਿਤ ਹੋਣੀ ਚਾਹੀਦੀ ਹੈ, ਉਹ ਹੈ ਨਹੀਂ ਸੀ ਔਰ ਲੋਕਾਂ ਦਾ ਬੜਾ ਅੱਛਾ ਰਿਸਪੌਂਸ ਮਿਲਿਆ ਅਤੇ ਬੜੇ ਦੂਰ ਦੂਰ ਤੋਂ ਪੇਸ਼ੈਂਟ ਜਿਹੜੇ ਹੈਗੇ ਆ, ਪੇਸ਼ੈਂਟ ਦੀ ਰਿਕਮੈਂਡੇਸ਼ਨ ਦੇ ਨਾਲ ਹੀ ਆ ਰਹੇ ਹੈਗੇ ਆ। ਔਰ ਅੱਜ ਸਾਡੇ ਹਸਪੀਟਲ ਦੇ ਵਿੱਚ ਅਸੀਂ ਲੈਬੋਰਟਰੀ ਸ਼ੁਰੂ ਕੀਤੀ ਹੈਗੀ ਆ। ਜਿਹੜੇ ਟੈਸਟ ਨੇ ਉਹ ਸਾਡੇ ਹਸਪੀਟਲ ਹੋਇਆ ਕਰਨਗੇ ਔਰ ਨਾਲ ਹੀ ਈ ਸੀ ਜੀ ਔਰ ਡਾਇਲਸਿਸ ਜਿਹੜਾ ਸੈਂਟਰ ਹੈਗਾ, ਉਹ ਵੀ ਅੱਜ ਅਸੀਂ ਇੱਥੇ ਸ਼ੁਰੂ ਕੀਤਾ ਹੈਗਾ। ਅਤੇ ਡਾਇਲਸਿਸ ਦੀ ਜਿਹੜੀ ਫੈਸਿਲਿਟੀ ਹੈਗੀ ਆ, ਉਹ ਆਸ-ਪਾਸ ਦਾ ਜਿਹੜਾ ਸਾਡਾ ਰੂਰਲ ਬੈਲਟ ਹੈਗੀ ਆ, ਜਿਹੜਾ ਸਾਡਾ ਵੈਸਟਰਨ ਲੁਧਿਆਣਾ ਦਾ ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਬਹੁਤ ਹੀ ਲਾਹੇਵੰਦ ਸਿੱਧ ਹੋਵੇਗੀ, ਕਿਉਂਕਿ ਪ੍ਰਾਈਵੇਟ ਹੋਸਪਿਟਲਸ ਦੇ ਵਿੱਚ ਜਿਹੜੇ ਚਾਰਜਿਸ ਨੇ ਡਾਇਲਸਿਸ ਦੇ, ਉਹ ਬਹੁਤ ਹਾਈ ਨੇ ਅਤੇ ਬਹੁਤ ਦੇ ਪੇਸ਼ੈਂਟਸ ਨੇ ਜਿਹੜੇ ਉਹ ਇਹਦੀ ਸੁਵਿਧਾ ਤੋਂ ਬਿਨਾਂ ਹੀ ਮਤਲਬ ਆਪਣੀ ਜਿਹੜੀ ਲਾਈਫ ਨਾਲ ਸਟਰਗਲ ਕਰਦੇ ਰਹਿ ਜਾਂਦੇ ਆ, ਅਤੇ ਉਹਦੇ ਲਈ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲੇਗੀ।
ਸਾ ਵਾਹਿਗੁਰੂ ਜੀ ਕੀ ਫਤਿਹ। ਇਹ ਹਸਪੀਟਲ ਜੀ ਇੱਕ ਸਾਲ ਹੋ ਗਿਆ ਅੱਜ ਸ਼ੁਰੂ ਕੀਤੇ ਨੂੰ। ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਸ਼ੁਰੂ ਕੀਤਾ ਸੀ। ਉਸ ਦਿਨ ਤੋਂ ਓ ਪੀ ਡੀ ਚੱਲ ਰਹੀ ਆ। ਡਾਕਟਰ ਦੋ ਬੈਠਦੇ ਨੇ, ਡਾਕਟਰ ਰਮੇਸ਼ਿੰਦਰ ਸਿੰਘ, ਭੈਣ ਜੀ ਮਨਜਿੰਦਰ ਕੌਰ ਡਾਕਟਰ ਨੇ ਦੋਨੇ। ਔਰ ਅੱਜ ਤੋਂ ਬਹੁਤ ਚੀਜ਼ਾਂ ਸ਼ੁਰੂ ਹੋ ਗਈਆਂ। ਦੋ ਡਾਕਟਰ ਸਾਹਿਬ ਸਾਡੇ ਕੋਲੇ ਹੋਰ ਆ ਗਏ ਨੇ, ਐਮ ਡੀ ਡਾਕਟਰ ਨੇ ਦੋਨੋਂ, ਡਾਕਟਰ ਸੁਰਿੰਦਰ ਸਿੰਘ ਝੰਮਟ ਐਮ ਡੀ ਔਰ ਜਗਰਾਉਂ ਤੋਂ ਐਸ ਐਮ ਓ ਰਿਟਾਇਰਡ ਨੇ, ਔਰ ਡਾਕਟਰ ਜੋਗੇਸ਼ ਖੰਨਾ, ਉਹ ਬੱਚਿਆਂ ਦੇ ਸਪੈਸ਼ਲਿਸਟ ਨੇ, ਕਾਰਡੀਓਲੋਜਿਸਟ ਨੇ। ਉਹ ਦੋਨੇ ਡਾਕਟਰ ਸਾਹਿਬਾਨ ਅੱਜ ਤੋਂ ਸ਼ੁਰੂ ਹੋ ਗਏ ਨੇ। ਡਾਕਟਰ ਸੁਰਿੰਦਰ ਸਿੰਘ ਐਕਚੁਅਲੀ ਦੋ ਵੀਕ ਪਹਿਲਾਂ ਤੋਂ ਸ਼ੁਰੂ ਨੇ, ਫੁੱਲ ਟਾਈਮ ਦੋ ਐਮ ਡੀ ਡਾਕਟਰ ਸਾਹਿਬਾਨ, ਔਰ ਪਲੱਸ ਡਾਇਲਿਸਿਸ ਮਸ਼ੀਨਾਂ ਦਾ ਸੈਂਟਰ ਸ਼ੁਰੂ ਹੋ ਗਿਆ ਅੱਜ, ਔਰ ਟੈਸਟ ਲੈਬ ਲੈਬੋਰਟਰੀ ਜਿਹੜੀ ਉਹ ਸ਼ੁਰੂ ਹੋ ਗਈ ਆ, ਔਰ ਈ ਸੀ ਜੀ ਮਸ਼ੀਨਾਂ ਜਿਹੜੀਆਂ ਉਹ ਅੱਜ ਸ਼ੁਰੂ ਹੋ ਗਈਆਂ। ਸੋ ਬਹੁਤ ਵੱਡੀ ਸ਼ੁਰੂਆਤ ਹੋਈ ਆ, ਔਰ ਸੰਗਤਾਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਔਰ ਜਿਹੜੇ ਪੇਰੈਂਟਸ ਦੇ ਜਿਨ੍ਹਾਂ ਦੇ ਬੱਚੇ, ਕਿਉਂਕਿ ਬੱਚਿਆਂ ਦਾ ਹਸਪੀਟਲ ਆ, ਇਹਦੇ ਲਈ ਭਰਵਾਂ ਹੁੰਗਾਰਾ ਸਾਨੂੰ ਮਿਲਿਆ ਪਰਿਵਾਰ ਵੱਲੋਂ, ਨਗਰ ਵੱਲੋਂ ਅਤੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ। ਇਹ ਅੱਜ ਦੀ ਸਾਡੀ ਬਹੁਤ ਵੱਡੀ ਸਾਨੂੰ ਖੁਸ਼ੀ ਆ ਕਿ ਜੋ ਅਸੀਂ ਮਿਸ਼ਨ ਨੂੰ ਲੈ ਕੇ ਅਰਦਾਸ ਕਰਕੇ ਸਾਲ ਪਹਿਲਾਂ ਚੱਲੇ ਸੀਗੇ, ਉਹ ਵਾਹਿਗੁਰੂ ਨੇ ਸਾਡੇ 'ਤੇ ਕਿਰਪਾ ਕੀਤੀ ਆ, ਸੰਗਤਾਂ ਨੇ ਸਾਨੂੰ ਪਿਆਰ, ਸਤਿਕਾਰ, ਆਸ਼ੀਰਵਾਦ ਬਖਸ਼ਿਆ ਔਰ ਸ਼ੁਰੂਆਤ ਹੋ ਗਈ ਅੱਜ।
ਕਿਸ ਤਰ੍ਹਾਂ ਜੀ ਇੱਥੇ ਮਤਲਬ ਟਰਸਟ ਵੱਲੋਂ ਕਿੱਦਾਂ ਦੇ ਲੋਕਾਂ ਦਾ ਇਲਾਜ ਕੀਤਾ ਜਾਊਗਾ? ਕਾਸਟ ਟੂ ਕਾਸਟ ਰਹੇਗਾ ਜਾਂ ਫ੍ਰੀ ਆਫ ਕਾਸਟ ਵੀ ਰਹੇਗਾ?
ਇਹਦੇ ਆਨਸਰ ਯੈਸ ਐਂਡ ਨੋ ਨੇ ਜੀ। ਸਾਰਿਆਂ ਲਈ ਜਿਹੜਾ ਅਫੋਰਡ ਕਰ ਸਕਦਾ ਸੀ, ਕਹਿੰਦੇ ਅਸੀਂ ਪ੍ਰੋਫਿਟ ਨਹੀਂ ਲੈਣਾ, ਜਿਹੜੀ ਕੋਸਟ ਆ ਉਹ ਅਸੀਂ ਮੰਗ ਕਰਦੇ ਆ ਡਾਕਟਰ ਸਾਹਿਬਾਨ ਜਾਂ ਜਿਹੜੇ ਰਿਸੈਪਸ਼ਨ 'ਤੇ ਬੈਠੇ ਨੇ। ਕੁਛ ਪਰਿਵਾਰ ਆਉਂਦੇ ਨੇ, ਸਾਲ ਤੋਂ ਆ ਰਹੇ ਨੇ, ਜਿਹੜੇ ਕਹਿੰਦੇ ਆ ਵੀ ਨਹੀਂ, ਮੇਰੇ ਕੋਲ ਕੋਈ ਪੈਸਾ ਨਹੀਂ, ਮੈਂ ਦਵਾਈ ਨਹੀਂ ਲੈ ਸਕਦਾ। ਡਾਕਟਰ ਦੀ ਫੀਸ ਨਹੀਂ ਹੈ ਜੀ ਕੋਈ ਵੀ ਕਿਸੇ ਲਈ ਵੀ, ਪਰ ਜਿਹੜੀ ਦਵਾਈ ਦਿੰਦੇ ਆ ਉਹ ਕੋਸਟ 'ਤੇ ਹੀ ਦਿੰਦੇ ਆ। ਅਤੇ ਕੁਛ ਜਿਹੜੇ ਪਰਿਵਾਰ ਆਉਂਦੇ ਨੇ ਬਹੁਤ ਵਿਚਾਰੇ, ਜਿਹਨਾਂ ਦੀ ਕੋਈ ਇਨਕਮ ਨਹੀਂ ਹੈਗੀ, ਗਰੀਬੀ 'ਚ ਨੇ ਜਾਂ ਬੁਢਾਪੇ ਵਿੱਚ ਨੇ, ਜਾਂ ਕੋਈ ਬੀਬੀ ਆ, ਉਹਦੇ ਬੱਚੇ ਨੇ, ਕੋਈ ਇਨਕਮ ਨਹੀਂ ਕਰ ਸਕਦੀ, ਕੰਮ ਨਹੀਂ ਕਰ ਸਕਦੀ, ਉਹ ਤੋਂ ਇੱਕ ਸਾਲ ਹੋ ਗਿਆ ਕੋਈ ਫੀਸ ਨਹੀਂ ਲੈਂਦੇ, ਔਰ ਉਹ ਸਾਰੇ ਰਿਪੀਟ ਜਿਹੜੇ ਰਿਪੀਟਡਲੀ ਆ ਰਹੇ ਨੇ। ਔਰ ਫਿਊਚਰ ਵਿੱਚ ਵੀ ਉਹੀ ਪਾਲਿਸੀ ਆ, ਜਿਹੜਾ ਅਫੋਰਡ ਕਰ ਸਕਦਾ ਉਹ ਫੀਸ ਦੇਵੇ, ਜਿੰਨੀ ਕੁ ਕੋਸਟ ਆ ਫੀਸ ਜਿਹੜੀ ਉਹ 'ਚ ਪ੍ਰੋਫਿਟ ਨਹੀਂ ਹੈ ਕੋਈ। ਜਿਹੜੇ ਨਹੀਂ ਅਫੋਰਡ ਕਰ ਸਕਦੇ ਉਹਨਾਂ ਦਾ ਵੀ ਇਲਾਜ ਉਸੇ ਤਰ੍ਹਾਂ ਹੀ ਹੋਊ, ਉਹਨੂੰ ਕੋਈ ਡਿਨਾਈ ਨਹੀਂ ਕਰਨਗੇ।